ਆ ਬਾਈ ਆਪਣਾ ਫਰਿੱਜ ਲਿਆਂਦੀ ਸੀ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਇਹਦੀ ਆ ਦਸ ਸਾਲ ਦੀ ਜਿਹੜੀ ਸਮਾਰਟ ਇਨਵਰਟਰ ਕੰਪਰੈਸ਼ਰ ਦੀ ਜਿਹੜੀ ਆ ਵਾਰੰਟੀ ਸੀਗੀ, ਹਨਾ। ਤੇ ਇਹ ਲਿਆਂਦੀ ਸੀ ਆਪਾਂ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਆ ਜਿਹੜਾ ਸੀਰੀਅਲ ਨੰਬਰ ਹੈ ਇਹਦਾ ਆ ਲਿਖਿਆ ਹੋਇਆ ਇੱਥੇ। ਤੇ ਇਹ ਹੋ ਗਈ ਕਿਤੇ ਹੁਣ ਸੋਲਾਂ ਤਰੀਕ ਨੂੰ ਖਰਾਬ, ਤੇ ਉਦੋਂ ਬਾਅਦ ਮੈਂ ਰਿਕੁਐਸਟ ਪਾਈ ਆ। ਆਹ ਦੇਖੋ, ਕੱਲ੍ਹ ਦੇ ਰੱਖੇ ਹੋਏ ਡੋਂਗੇ ਇਹਨਾਂ ਦੇ, ਇਹ ਕੱਲ੍ਹ ਠੀਕ ਕਰਕੇ ਗਏ ਆ। ਇਦੋਂ ਪਹਿਲਾਂ ਇਹ ਅੱਠ ਵਾਰੀ ਆ ਗਏ, LG ਵਾਲਿਆਂ ਦੀ ਕੰਪਨੀ ਵਾਲਿਆਂ ਦੀ ਇਹ ਹੈਗੀ ਆ ਫਰਿੱਜ, ਅੱਠ ਵਾਰੀ ਆ ਗਏ ਬਾਈ ਜੀ। ਆਹ ਵੀ ਹਜੇ ਮਾੜਾ ਮੋਟਾ ਜਿਹਾ ਕੋਈ ਕੂਲਿੰਗ ਕਾਲਿੰਗ ਵੈਸੇ ਹੈ ਨਹੀਂ ਗੀ, ਭਾਫ ਜੀ ਜਮਾਉਂਦੀ ਹੈ। ਤੇ ਅੱਠ ਵਾਰੀ ਆ ਗਏ ਇਹ। ਅੱਠਾਂ ਵਾਰੀਆਂ 'ਚ ਇਹਨਾਂ ਨੇ ਇੱਥੋਂ ਕੰਪਰੈਸ਼ਰ ਵੀ ਨਵਾਂ ਪਾਤਾ ਆਹ ਵਾਲਾ। ਫਿਰ ਇੱਥੇ ਪੀਸੀ ਕਿ ਨਹੀਂ ਹੁੰਦੀ ਆ, ਉਹ ਵੀ ਜਿਹੜੀ ਕਮਾਂਡ ਦਿੰਦੀ ਆ, ਉਹ ਵੀ ਇਹਨਾਂ ਨੇ ਨਵੀਂ ਪਾਤੀ ਆ ਖੋਲ੍ਹ ਕੇ। ਤੇ ਫਰਿੱਜ ਹਜੇ ਤੱਕ ਨਹੀਂ ਸੈੱਟ ਹੋਈ। ਨਵੇਂ ਤੋਂ ਨਵਾਂ ਬੰਦਾ ਬਦਲ ਕੇ ਆਉਂਦਾ ਵਾ। ਇਹ ਫਿਰੋਜ਼ਪੁਰ ਜ਼ਿਲ੍ਹੇ 'ਚ ਆਪਣੇ LG ਵਾਲੀ ਕੰਪਨੀ ਵਾਲੇ ਕੋਈ ਸੈਂਟਰ ਵਾਲਾ ਇਹ ਇਹ ਉਹ ਆਉਂਦੇ ਆ, ਤੇ ਬਹੁਤ ਬੁਰਾ ਹਾਲ ਆ ਇਹਨਾਂ ਦਾ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਉਧਰਲੇ ਪਾਸੇ ਨਾ ਮੈਂ ਰਿਕੁਐਸਟਾਂ ਪਾਈਆਂ ਹੋਈਆਂ ਜਿਹੜੀਆਂ, ਉਹ ਪਾਈ ਹੋਈ ਵੀਹ ਤਰੀਕ ਦੀ, ਤੇ ਅੱਜ ਵੇਖ ਲਓ ਤਰੀਕ ਹੈਗੀ ਦੋ, ਤੇ ਇਹਨਾਂ ਕੋਲੇ ਤੇਰਾਂ ਚੌਦਾਂ ਦਿਨ ਲੰਘ ਗਿਆ। ਤੇ ਤੇਰਾਂ ਚੌਦਾਂ ਦਿਨਾਂ ਦੇ ਵਿੱਚ ਇਹ ਪਹਿਲੀ ਗੱਲ ਤਾਂ ਇਹ ਆਏ ਆ ਕੰਪਰੈਸ਼ਰ ਲੈ ਕੇ ਹੀ ਅੱਠਾਂ ਦਿਨਾਂ ਬਾਅਦ। ਪਹਿਲਾਂ ਚੈੱਕ ਕਰਕੇ ਉੱਠ ਗਏ, ਨਿੱਤ ਆ ਜਾਂਦਾ ਸੀ, ਇੱਕ ਦੋ ਆ ਗਏ ਤੇ ਉਹ ਫਿਰ ਕਹਿੰਦੇ ਕੰਪਰੈਸ਼ਰ ਆਊਗਾ, ਕੱਲ੍ਹ ਨੂੰ ਲੈ ਕੇ ਆਵਾਂਗੇ। ਕੰਪਰੈਸ਼ਰ ਆਉਣ 'ਤੇ ਇਹਨਾਂ ਨੇ ਮਹੀਨਾ ਲਾਤਾ, ਮਹੀਨਾ ਮਤਲਬ ਕਿ ਕਹਿਣ ਦਾ ਭਾਵ ਅੱਠ ਨਾਲ ਨੌ ਦਿਨ ਲਾਤੇ, ਠੀਕ ਆ। ਤੇ ਉਦੋਂ ਬਾਅਦ ਬਾਈ ਜੀ ਕੰਪਰੈਸ਼ਰ ਪਾ ਕੇ ਗਏ, ਕੰਪਰੈਸ਼ਰ ਕੰਪਰੂਸ਼ਨ ਹਜੇ ਕੋਈ ਨਹੀਂ ਚੱਲੀ ਗਈ। LG company ਦੀ ਫਰਿੱਜ ਆ, ਤੇ ਅੱਜ ਫੇਰ ਹੁਣ ਇਹਨਾਂ ਦੀ ਮੈਂ ਰਿਕੁਐਸਟ ਪਾਉਣੀ ਪੈਣੀ ਆ ਦੁਬਾਰਾ। ਹੁਣ ਜਦੋਂ ਗਰਮੀ ਲੰਘ ਗਈ ਫਿਰ ਅਸੀਂ ਕੀ ਕਰਾਉਣਾ ਫਰਿੱਜ ਤੋਂ? ਤੇ ਬਹੁਤ ਬੁਰਾ ਹਾਲ ਆ ਬਈ ਇਹਨਾਂ ਦਾ। ਤੇ ਆਪਦਾ ਸੋਚ ਸਮਝ ਕੇ ਜੋ ਵੀ ਆ ਪਹਿਲਾਂ ਗੱਲਬਾਤ ਕਰਕੇ ਇਹਨਾਂ ਤੋਂ ਫਰਿੱਜ ਲਓ। ਤੇ ਮੈਂ ਤਾਂ ਭਰਾਵਾ ਫਸ ਗਿਆ ਵਾ। ਤੇ ਮੰਨ ਲਓ ਹੁਣ ਸੱਤ ਵਾਰੀ ਬੰਦੇ ਕੰਪਰੈਸ਼ਰ ਪਾਤਾ ਤੇ ਪੀ ਸੀ ਸੀ ਉਹ ਵੀ ਪਾਤੀ ਤੇ ਨਵੀਂ, ਤੇ ਫੇਰ ਮੰਨ ਲਓ ਹੋਰ ਪਿੱਛੇ ਕੀ ਰਹਿ ਗਿਆ, ਹਨਾ। ਤੇ ਚਲੋ ਬਾਕੀ ਤੁਹਾਨੂੰ ਮੈਂ ਦਿਖਾਉਣਾ ਦੂਜੇ ਪਾਸੇ ਬਈ ਹੋਰ ਰਿਕੁਐਸਟਾਂ ਪਾਈਆਂ। ਆਹ ਦੇਖੋ ਬਾਈ, ਆਹ ਰਿਕੁਐਸਟ ਉੱਪਰ ਵੇਖੋ, ਜੂਨ ਵੀਹ ਨੂੰ ਦਸ ਵੱਜ ਕੇ ਬਾਰਾਂ ਵਜੇ ਤੇ ਵਜੇ ਮੈਂ ਉਹ ਪਾਈ ਹੈ ਰਿਕੁਐਸਟ ਇਹਨਾਂ ਨੂੰ, ਹਨਾ। ਹਜੇ ਕੱਲ੍ਹ ਫੇਰ ਦੁਬਾਰਾ ਕਰਕੇ ਗਏ ਆ ਵੇ, ਤੇ ਪਰ ਇਹਨਾਂ ਤੋਂ ਫਰਿੱਜ ਹਜੇ ਤੱਕ ਨਹੀਂ ਸੈੱਟ ਹੋਈ। ਤੇ ਇਹਨਾਂ ਨੇ ਕੋਡ ਕਾਰਡ ਜਿਹੜਾ ਬਿਆਸੀ ਚੌਂਹਠ ਲਿਖਿਆ, ਉਹ ਵੀ ਇਹਨਾਂ ਨੇ ਲੈ ਲਿਆ, ਆਪਦੇ ਨੂੰ ਡਨ ਕਰਕੇ ਬਈ ਅਸੀਂ ਠੀਕ ਕਰਤੀ ਆ, ਹਨਾ। ਤੇ ਆਹ ਦੁਬਾਰਾ ਤੁਹਾਨੂੰ ਦਿਖਾਉਣਾ, ਆਹ ਵੇਖੋ, ਲਖਵੀਰ ਸਿੰਘ ਦੇ ਨਾਂ ਤੇ ਆ ਅਠਾਈ ਸੌ ਬਹੱਤਰ ਰੁਪਈਏ ਲੈ ਕੇ ਗਏ ਆ। ਇਹ ਇਹ ਅੱਜ ਕੱਲ੍ਹ ਨਹੀਂ ਲੈ ਗਏ, ਇਹਨਾਂ ਨੇ ਕੱਲ੍ਹ ਵਾਲੇ 'ਚ ਲਿਸਟ 'ਚ ਪਾਤਾ ਹਾਂ ਬਾਈ ਫਰਿੱਜ ਠੀਕ ਹੋ ਗਈ ਆ ਤੇ ਲੈ ਗਏ ਆ। ਤੇ ਪਰ ਇਹ ਆਏ ਸੀਗੇ ਮੇਰੇ ਹਿਸਾਬ ਨਾਲ ਤੇਈ ਕਿ ਚੌਵੀ ਤਰੀਕ ਨੂੰ। ਤੇ ਆਹ ਵੇਖੋ ਹੁਣ ਇੱਥੇ ਇਹਨਾਂ ਨੇ ਸਰਵ ਕੈਂਸਲ ਕਰਤੀ ਉਹ ਜਿਹੜੀ ਮੇਰੀ ਆਹ ਵੇਖੋ ਇੱਧਰ ਕੱਲ੍ਹ ਜਿਹੜੀ ਉਹਨਾਂ ਨੇ ਰਿਕੁਐਸਟ ਉਹ ਕੈਂਸਲ ਹੀ ਕਰਤੀ। ਇੱਥੇ ਵੇਖੋ ਕੀ ਹੁਣ ਦੱਸ ਇਹਨਾਂ ਦਾ ਕੀਤਾ ਜਾਵੇ ਭਰਾ।